ਸਾਥੀਓ, ਮੈਂ ਤੁਹਾਡਾ ਆਪਣਾ ਪੰਜਾਬੀ ਵਿਰਸਾ ਚੈਨਲ ਤੋਂ ਹਰਕੀਰਤ ਸਿੰਘ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਇੱਕ ਗੀਤ ਹੈ, ਸ਼ਹਿਰ ਪਟਿਆਲੇ ਦੇ ਮੁੰਡੇ ਮੁੱਛ ਫੁੱਟ ਗੱਭਰੂ ਨੇ ਸੋਹਣੇ, ਪੱਗਾਂ ਪੋਚਵੀਆਂ ਯਾਰੋ, ਦਿਲ ਵੱਟੇ ਦਿਲ ਨੇ ਵਟਾਉਣੇ। ਸਾਥੀਓ, ਇਸ ਗੀਤ ਦੇ ਬੋਲਾਂ ਨਾਲ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਮੇਰੀ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਪੱਗ। ਅਸੀਂ ਪੱਗ ਨੂੰ ਦਸਤਾਰ ਵੀ ਆਖਦੇ ਹਾਂ। ਇਹ ਇੱਕ ਖਾਸ ਲੰਬਾਈ ਦਾ ਕੱਪੜਾ ਹੁੰਦਾ ਹੈ ਜਿਸ ਨੂੰ ਸਿਰ ਤੇ ਸਜਾਇਆ ਜਾਂਦਾ ਹੈ। ਇਹ ਕੇਵਲ ਭਾਰਤ ਵਿੱਚ ਹੀ ਨਹੀਂ, ਬਲਕਿ ਬਾਹਰਲੇ ਮੁਲਕਾਂ ਜਿਵੇਂ ਮੱਧ ਏਸ਼ੀਆ, ਅਫਰੀਕਾ, ਤੁਰਕੀ ਵਗੈਰਾ ਦੇਸ਼ਾਂ ਦੇ ਵਿੱਚ ਵੀ ਇਸ ਨੂੰ ਬੰਨ੍ਹਣ ਦਾ ਰਿਵਾਜ਼ ਪ੍ਰਚਲਿਤ ਹੈ। ਸਾਥੀਓ, ਪੱਗ ਦਾ ਸਿੱਖੀ ਦੇ ਨਾਲ ਬਹੁਤ ਹੀ ਗੂੜ੍ਹਾ ਸੰਬੰਧ ਹੈ। ਕੇਵਲ ਸਿੱਖੀ ਹੀ ਅਜਿਹਾ ਧਰਮ ਹੈ ਜਿਸ ਦੇ ਵਿੱਚ ਪੱਗ ਬੰਨ੍ਹਣਾ ਜ਼ਰੂਰੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਿੱਖ ਪੰਥ ਦੀ ਸਥਾਪਨਾ ਕਰਨ ਵੇਲੇ ਉਹਨਾਂ ਨੇ ਪੱਗ ਬੰਨ੍ਹਣ ਲਈ ਕਿਹਾ ਸੀ, ਤਾਂ ਜੋ ਹਜ਼ਾਰਾਂ ਲੱਖਾਂ ਬੰਦਿਆਂ ਵਿੱਚੋਂ ਇੱਕ ਸਿੱਖ ਦੀ ਪਛਾਣ ਦੂਰੋਂ ਹੀ ਹੋ ਜਾਵੇ ਅਤੇ ਉਹਨਾਂ ਦੁਆਰਾ ਦਿੱਤੇ ਪੰਜ ਕਕਾਰਾਂ ਵਿੱਚੋਂ ਇੱਕ ਕਕਾਰ ਕੇਸਾਂ ਨੂੰ ਵੀ ਪੱਗ ਸੰਭਾਲਣ ਵਿੱਚ ਬਹੁਤ ਮਦਦ ਕਰਦੀ ਹੈ। ਕਈ ਇਲਾਕਿਆਂ ਵਿੱਚ ਪੱਗ ਨੂੰ ਪਗੜੀ, ਸਾਫਾ ਜਾਂ ਫਿਰ ਦਸਤਾਰ ਵੀ ਆਖਿਆ ਜਾਂਦਾ ਹੈ। ਸਭ ਤੋਂ ਮਹਿੰਗੀ ਪੱਗ ਟਸਰੀ ਦੀ ਹੁੰਦੀ ਹੈ, ਜੋ ਕਿ ਖਾਸ-ਖਾਸ ਮੌਕਿਆਂ ਤੇ ਬੰਨ੍ਹੀ ਜਾਂਦੀ ਸੀ। ਚੀਰੇ ਵਾਲੀ ਪੱਗ ਅਤੇ ਤੋਰੇ ਵਾਲੀ ਪੱਗ ਦੀ ਵੀ ਕਿਸੇ ਸਮੇਂ ਬਹੁਤ ਚੜ੍ਹਤ ਹੁੰਦੀ ਸੀ। ਸਾਥੀਓ, ਪੱਗ ਦਾ ਸਿੱਖੀ ਦੇ ਨਾਲ ਸੰਬੰਧ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਚੱਲਦਾ ਆ ਰਿਹਾ ਹੈ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਪੱਗ ਬੰਨ੍ਹਣਾ ਜ਼ਰੂਰੀ ਕਰਨ ਤੋਂ ਪਹਿਲਾਂ ਵੀ ਸਾਰੇ ਗੁਰੂ ਸਾਹਿਬਾਨ ਸਿਰ ਤੇ ਪੱਗ ਸਜਾ ਕੇ ਹੀ ਰੱਖਦੇ ਸਨ। ਸਾਥੀਓ, ਪਹਿਲੀ ਅਤੇ ਦੂਜੇ ਵਿਸ਼ਵ ਯੁੱਧ ਦੌਰਾਨ ਜਿੰਨੇ ਵੀ ਸਿੱਖ ਸੈਨਿਕ ਸਨ, ਉਹ ਆਪਣੇ ਸਿਰ ਤੇ ਪੱਗਾਂ ਸਜਾ ਕੇ ਹੀ ਸਾਰੀਆਂ ਲੜਾਈਆਂ ਲੜੇ ਸਨ ਅਤੇ ਸਾਡੇ ਮਹਾਨ ਸਾਹਿਤਕਾਰ ਭਾਈ ਰਣਧੀਰ ਸਿੰਘ ਜੀ ਜੇਲ੍ਹ ਵਿੱਚ ਆਪਣਾ ਪੱਗ ਬੰਨ੍ਹਣ ਦਾ ਹੱਕ ਪ੍ਰਾਪਤ ਕਰਨ ਦੇ ਲਈ ਮਰਨ ਵਰਤ ਤੇ ਬੈਠੇ ਸਨ ਅਤੇ ਅੰਤ ਵਿੱਚ ਉਹਨਾਂ ਨੂੰ ਸਫਲਤਾ ਮਿਲ ਹੀ ਗਈ ਸੀ। ਗਨੇਰੀਆ ਗਨੇਰੀਆ ਗਨੇਰੀਆ, ਹੋ ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਸਾਥੀਓ, ਅੰਗਰੇਜ਼ਾਂ ਦੇ ਸਮੇਂ ਪੱਗ ਨੂੰ ਇੱਕ ਪੁਸਤਕ ਜਾਂ ਫਿਰ ਇੱਕ ਕਿਤਾਬ ਦੇ ਰੂਪ ਵਿੱਚ ਮੰਨਿਆ ਜਾਂਦਾ ਸੀ। ਜਿਵੇਂ ਇੱਕ ਕਿਤਾਬ ਦੇ ਪੰਨੇ ਹੁੰਦੇ ਹਨ ਜਾਂ ਅੰਗਰੇਜ਼ਾਂ ਦੇ ਮੁਤਾਬਕ ਪੇਜ ਹੁੰਦੇ ਹਨ, ਉਸੇ ਤਰ੍ਹਾਂ ਪੱਗ ਦੇ ਵੀ ਪੰਨੇ ਅਤੇ ਪੇਜ ਹੁੰਦੇ ਹਨ। ਪਰ ਅੱਜ ਕੱਲ੍ਹ ਅਸੀਂ ਉਸ ਨੂੰ ਵਿਗਾੜ ਕੇ ਪੇਜ ਜਾਂ ਪੰਨਿਆਂ ਦੀ ਥਾਂ ਪੇਚ ਬੋਲਣ ਲੱਗ ਗਏ ਹਾਂ। ਸਾਥੀਓ, ਪੱਗ ਦਾ ਇੱਕ ਹੋਰ ਹਿੱਸਾ ਹੈ ਫਿਫਟੀ। ਸਾਥੀਓ, ਅਸੀਂ ਅਕਸਰ ਦੇਖਦੇ ਹਾਂ ਕਿ ਪੱਗ ਦੇ ਹੇਠਾਂ ਇੱਕ ਅਲੱਗ ਰੰਗ ਦਾ ਕੱਪੜਾ ਬੰਨ੍ਹਿਆ ਹੁੰਦਾ ਹੈ, ਉਸਨੂੰ ਫਿਫਟੀ ਆਖਦੇ ਹਾਂ।
ਤੇ ਜਿਹੜੀ ਪੱਗ ਹੁੰਦੀ ਹੈ, ਉਹ ਲਗਭਗ 5 ਕੁ ਮੀਟਰ ਦੀ ਹੁੰਦੀ ਹੈ ਅਤੇ ਉਸ ਦੇ ਹੇਠਾਂ ਛੋਟੀ ਪੱਗ ਬੰਨ੍ਹੀ ਹੁੰਦੀ ਹੈ, ਜੋ ਕਿ ਵੱਡੀ ਪੱਗ ਤੋਂ ਅੱਧੀ ਹੁੰਦੀ ਹੈ। ਭਾਵ ਜੇ ਇੱਕ ਪੱਗ 5 ਮੀਟਰ ਦੀ ਹੈ ਤਾਂ ਅੱਧੀ ਪੱਗ 2.5 ਮੀਟਰ ਦੀ ਹੋਵੇਗੀ। ਉਸ ਦੇ ਅੱਧੇ ਹੋਣ ਕਰਕੇ ਹੀ ਉਸਨੂੰ ਫਿਫਟੀ ਆਖਦੇ ਹਾਂ। ਸਾਥੀਓ, ਪੱਗ ਕੇਵਲ ਇੱਕ ਸਿਰ 'ਤੇ ਬੰਨ੍ਹਣ ਵਾਲਾ ਕੱਪੜਾ ਹੀ ਨਹੀਂ, ਸਗੋਂ ਸਾਡੀ ਆਨ, ਬਾਨ, ਸ਼ਾਨ ਅਤੇ ਇੱਜ਼ਤ ਵੀ ਹੈ, ਜਿਸ ਨੂੰ ਅਸੀਂ ਕਈ ਕੁਰਬਾਨੀਆਂ ਦੇ ਕੇ ਪ੍ਰਾਪਤ ਕੀਤਾ ਹੈ। ਸਾਥੀਓ, ਮੈਂ ਆਪਣੇ ਇਹਨਾਂ ਸ਼ਬਦਾਂ ਨਾਲ ਇਸ ਵਿਸ਼ੇ ਨੂੰ ਵਿਰਾਮ ਦਿੰਦਾ ਹਾਂ। ਉਹ ਸਿਰ ਉੱਤੇ ਲਈਏ ਜਦੋਂ ਪੱਗ ਬੰਨ੍ਹ ਜੀ, ਟੌਰ ਵਾਲੀ ਹੋ ਜਾਂਦੀ ਹੈ ਧੰਨ ਧੰਨ ਜੀ। ਉਹ ਸਿਰ ਉੱਤੇ ਲਈਏ ਜਦੋਂ ਪੱਗ ਬੰਨ੍ਹ ਜੀ, ਟੌਰ ਵਾਲੀ ਹੋ ਜਾਂਦੀ ਹੈ ਧੰਨ ਧੰਨ ਜੀ। ਉਹ ਪੱਗ ਜਾਨ ਨਾਲੋਂ ਵੱਧ ਹੈ ਪਿਆਰੀ ਮਿੱਤਰੋ, ਉਹ ਪੱਗ ਜਾਨ ਨਾਲੋਂ ਵੱਧ ਹੈ ਪਿਆਰੀ ਮਿੱਤਰੋ, ਅਸੀਂ ਸੀਸ ਦੇ ਕੇ ਲਈ ਹੈ ਸਰਦਾਰੀ ਮਿੱਤਰੋ, ਅਸੀਂ ਸੀਸ ਦੇ ਕੇ ਲਈ ਹੈ ਸਰਦਾਰੀ ਮਿੱਤਰੋ। ਸਾਥੀਓ, ਜੇ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੀ ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਅਜਿਹੀ ਨਵੀਂ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗਾ। ਤੁਹਾਡਾ ਆਪਣਾ ਪੰਜਾਬੀ ਵਿਰਸਾ ਚੈਨਲ ਤੋਂ ਹਰਕੀਰਤ ਸਿੰਘ।